ਮਾਵਾਂ ਤਾਂ ਫਿਰ ਮਾਵਾਂ ਹੀ ਹੁੰਦੀਆਂ ਬਈ। ਸਾਡੀ ਛੋਟੀ ਜੀ ਤਰੱਕੀ ਦੇ ਲਈ ਵਿਚਾਰੀਆਂ ਵੱਡੀਆਂ ਵੱਡੀਆਂ ਸੁੱਖਾਂ ਸੁੱਖ ਲੈਂਦੀਆਂ।
ਤੇ ਮੈਂ ਤਾਂ ਸਭਨਾਂ ਨੂੰ ਕਹਿੰਦੀ, ਇੱਥੇ ਹੀ ਆਓ, ਬੱਚੇ ਬੜੇ ਔਖੇ ਲੱਭਦੇ ਆ ਔਰ ਸਭ ਤੋਂ ਵਧੀਆ ਬੈਸਟ ਕੰਮ ਕਰਨ ਵਾਲੇ ਕੋਲ ਜਾਓ। ਵੇਖੋ, ਪੈਸੇ ਤੇ ਉਹੀ ਹੁੰਦੇ ਆ, ਅਸਾਂ ਖਰਾਬ ਕਰਕੇ ਦੇਣੇ, ਇੰਜ ਦੇਣ ਨਾਲੋਂ ਤੇ ਪਤਾ ਨਹੀਂ ਅਸੀਸਾਂ ਹੀ ਆ ਜਿਹੜੀਆਂ ਤੁਹਾਨੂੰ ਲਈ ਜਾਣਗੀਆਂ।
ਨਹੀਂ, thank you.
जी, वो बहुत बहुत धन्यवाद जी आप जी का, और हमको जितना भी कॉन्फिडेंस भरोसा था ना, उससे बहुत ज़्यादा रिजल्ट हमको मिला।
ਸਰ, ਮੈਂ ਤੇ ਇਹ ਕਹੂੰਗਾ ਕਿ ਜਿਹੜੇ ਬੱਚੇ ਆਈਲੈਟ ਕਰਦੇ ਆ, ਉਹ ਬੱਚੇ ਵੱਧ ਤੋਂ ਵੱਧ ਇੱਥੇ ਆਉਣ, ਬਹੁਤ ਵਧੀਆ ਸਰਵਿਸ ਇਹਨਾਂ ਦੀ ਹੈਗੀ।
ਹੋ ਗਿਆ, ਮੁਬਾਰਕਾਂ ਜੀ।
Congratulations. Thank you, thank you so much, thank you.
ਉਹ ਤਾਂ ਬਹੁਤ ਬਹੁਤ ਪਿਆਰਾ ਲੱਗਦਾ, ਅਸੀਂ ਜਦੋਂ ਮੂਵੀ 'ਚ ਵੀ ਦੇਖਦੇ, ਬੜਾ ਪਿਆਰਾ ਲੱਗਦਾ ਹੈ।
Thank you.
Thank you sir.
ਹੱਥ ਨਾਲ ਖੁਸ਼ੀ ਚ ਰੋਏ ਹੋ ਗਿਆ ਜੀ।
Thank you sir, thank you.
ਇਹੀ ਕਹਾਂਗੇ ਸਾਰਿਆਂ ਨੂੰ ਵੀ ਉੱਥੇ ਹੀ ਜਾਓ ਹੁੰਦੀ ਆ।
ਹਾਂ, ਮੈਂ ਖੁਦ ਹੈਰਾਨ ਹੋ ਗਈ ਹਾਂ ਕਿ ਕਿੰਨਾ ਵਧੀਆ ਸਟਾਫ ਹੈ, ਬੜੀ ਤੁਹਾਡੀ ਮਿਹਨਤ।
ਬਿਲਕੁਲ ਵਿਸ਼ਵਾਸ ਵੀ ਸਰ, ਤੁਹਾਡੇ ਵੀਜ਼ੇ ਵੇਖ ਕੇ ਵਿਸ਼ਵਾਸ ਹੁੰਦਾ ਹੈ ਸਾਨੂੰ ਸਰ ਵੀ ਆਪਣਾ ਇੰਨੇ ਵੀਜ਼ੇ ਸਰ
ਮੈਂ ਵੀ ਆਖਾਂਗੀ ਕਿ ਕਦੀ ਬੱਚੇ ਬੜੇ ਔਖੇ ਲੱਗਦੇ, ਇੱਥੇ ਹੀ ਜਾਓ, ਕਿਤੇ ਨਾ ਜਾਓ। ਅਸੀਂ ਤਾਂ ਬੜਿਆਂ ਕੋ ਧੱਕੇ ਖਾਦੇ ਨਾ ਏਜੰਟਾਂ ਕੋ ਬੇਟੇ ਵਰਾਂ, ਤਦ ਮੈਨੂੰ ਪਤਾ ਕਿ ਇਹ ਜਗ੍ਹਾ ਬੜੀ ਵਧੀਆ, ਹੋਰ ਤੇ ਸਭ ਜਗ੍ਹਾ ਨਹੀਂ ਮੈਨੂੰ ਪਤਾ।
मैं हरियाणा वाले सभी युवा साथियों को अनुरोध करूंगा कि यहाँ om visa पे आए और विजिट करें, अपना 100% वीजा पाए। यहाँ कोई धोखाधड़ी नहीं है, काउंसलर बहुत अच्छे हैं, बहुत अच्छा से डील करते हैं।
ਅਸੀਂ ਇਹ ਮੈਸੇਜ ਦਿੰਦੇ ਆ ਵੀ ਤਾਂ ਬਹੁਤ ਵਧੀਆ ਇੱਥੇ ਜਿਹੜੀ ਸਰਵਿਸ ਹੈ ਬਹੁਤ ਵਧੀਆ, ਬਹੁਤ ਵਧੀਆ ਅਟੈਂਡ ਕਰਦੇ ਆ ਤੁਸੀਂ। ਸਾਰਿਆਂ ਦਾ ਬਹੁਤ ਸੋਹਣਾ ਹੁੰਦਾ, ਹਰੇਕ ਬੱਚੇ ਦਾ ਵੀਜ਼ਾ ਲੱਗਦਾ।
ਤੁਹਾਡਾ ਬਹੁਤ ਬਹੁਤ, ਹਾਂਜੀ, ਵਧਾਈਆਂ ਬਹੁਤੀਆਂ ਬਹੁਤੀਆਂ। ਤੁਸੀਂ ਬੱਚਿਆਂ ਦੇ ਸਾਡੇ ਕੰਮ ਬਣਾਏ, ਸਾਡੇ ਬੱਚਿਆਂ ਵਰਗੇ, ਤੇ ਬਹੁਤ ਵੱਡੀ ਵੱਡੀ ਉਮਰ ਹੋਵੇ।
ਮੇਰੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ ਮਾਲਕਾ।
ਮਾਤਾ ਮਿੱਤਰ ਜੱਗ ਤੇ ਰੱਬ ਦੇ ਰੂਪ ਜਿਹੀ, ਮਾਤਾ ਮਿੱਤਰ ਜੱਗ ਤੇ ਰੱਬ ਦੇ ਰੂਪ ਜਿਹੀ।